ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Virsa Punjab da channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਅੱਜ ਬਿਨਾਂ ਪੌਂਚੇ ਵਾਲੀ ਸਟੇਟ ਸਲਵਾਰ ਕਟਿੰਗ ਕਰਨ ਲੱਗੇ ਹਾਂ। ਤੇ ਇਹ ਵੀਡੀਓ ਤੁਸੀਂ ਪੂਰੀ ਦੇਖਿਓ ਕਿ ਜਿਹਦੇ ਨਾਲ ਤੁਹਾਨੂੰ ਪਿੱਛੇ ਤੋਂ ਪੌਂਚਾ ਚੱਕਣ ਦੀ ਦਿੱਕਤ ਖਤਮ ਹੋ ਜੂਗੀ ਤੇ ਬਿਲਕੁਲ ਪੌਂਚੇ ਦੀ ਕਰੀਜ਼ ਆ ਜਿਹੜੀ ਮੂਹਰੇ ਤੋਂ ਉਹ ਖੜੀ ਖੜੀ ਰਹੂਗੀ। ਤੇ ਦੇਖਿਓ ਜੀ ਪੂਰੀ ਵੀਡੀਓ, ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਆਪਾਂ ਇਹਦੇ ਵਿੱਚ ਕਾਟ ਪਾਵਾਂਗੇ ਕਿ ਜਿਹੜੀ ਸੈਂਟਰ ਵਾਲੀ ਸਲਾ ਉਹਦੀ ਕਰੀਜ਼ ਹੈ ਨਾ, ਉਹ ਖੜੀ ਖੜੀ ਰਵੇ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਜੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਵੀਡੀਓ ਐਂਡ ਤੱਕ ਦੇਖਿਓ ਜੀ। ਇੱਥੋਂ ਆਪਾਂ ਸੱਤ ਇੰਚ ਦਾ ਨਿਸ਼ਾਨ ਲਾਇਆ ਸੀਗਾ ਪੌਂਚੇ ਦਾ ਤੇ ਡੇਢ ਇੰਚ ਵੱਧ, ਚਾਰ ਇੰਚ ਬੈਲਟ ਦਾ ਛੱਡ ਦਿੱਤਾ। ਆਪਾਂ ਚੌਂਤੀ ਇੰਚ ਸਲਵਾਰ ਦੀ ਲੰਬਾਈ ਤਿਆਰ ਕਰਨੀ ਆ। ਲਓ ਜੀ, ਇਹ ਆਪਾਂ ਲੰਬਾਈ ਦਾ ਨਿਸ਼ਾਨ ਲਾ ਲਿਆ ਤੇ ਇੱਧਰੋਂ ਆਪਾਂ ਸਾਢੇ ਨੌ ਇੰਚ ਆਸਣ ਦਾ ਨਿਸ਼ਾਨ ਲਾਵਾਂਗੇ। ਸਾਢੇ ਨੌ ਤੇ ਆਪਾਂ ਆਸਣ ਵਾਲਾ ਨਿਸ਼ਾਨ ਲਗਾ ਲਿਆ ਤੇ ਹੁਣ ਆਪਾਂ ਇਹਦੇ ਇੱਥੋਂ ਥੋੜ੍ਹੀ ਜਿਹੀ ਗੋਲਾਈ ਦੇ ਨਾਲ ਮਾਰਕਿੰਗ ਕਰਾਂਗੇ। ਆਪਾਂ ਦੁਬਾਰਾ ਤੋਂ ਮਾਰਕਿੰਗ ਕਰਦੇ ਹਾਂ ਕਿ ਥੋੜ੍ਹੀ ਜਿਹੀ ਗੋਲਾਈ ਪਾਵਾਂਗੇ ਇਹਦੇ ਵਿੱਚ, ਜਿਹਦੇ ਨਾਲ ਸਲਵਾਰ ਦੀ ਲੁੱਕ ਹੋਰ ਵੀ ਜ਼ਿਆਦਾ ਸੋਹਣੀ ਆਵੇ। ਲਓ ਜੀ, ਇੱਕ ਪੱਲਾ ਇਹਦਾ ਕਟਿੰਗ ਹੋ ਗਿਆ। ਆਪਾਂ ਇਹਦਾ ਘੇਰ ਇੰਨਾ ਹੀ ਰੱਖਣਾ। ਜੇ ਆਪਾਂ ਇਹਦਾ ਘੇਰ ਵੱਧ ਕਰਨਾ ਹੋਵੇ ਤਾਂ ਜਿਹੜਾ ਆਪਾਂ ਨਾਲ ਤੋਂ ਕੱਪੜਾ ਲਾਇਆ ਇਹਦੇ, ਉਹ ਵਾਲੇ ਦੀ ਆਪਾਂ ਕੁੰਦੀ ਪਾ ਸਕਦੇ ਹਾਂ। ਥੋੜ੍ਹਾ ਜਿਹਾ ਫੇਰ ਵੱਧ ਜਾਵੇ। ਇਹ ਸਲਵਾਰ ਹਲਕੀ ਹੈ, ਥੋੜ੍ਹਾ ਘੱਟ ਨਾਪ ਦੀ ਆ, ਇਸ ਕਰਕੇ ਆਪਾਂ ਇਹਨੂੰ ਕੁੰਦੀ ਨਹੀਂ ਪਾਵਾਂਗੇ। ਬਾਕੀ ਅੱਗੇ ਗਰਮੀ ਵਾਲਾ ਸੂਟ ਹੈ ਇਹ, ਗਰਮੀ ਵਾਲਾ ਸੀਜ਼ਨ ਆ ਰਿਹਾ, ਇਸ ਕਰਕੇ ਆਪਾਂ ਇਹਨੂੰ ਬਿਲਕੁਲ ਹਲਕੀ ਸਲਵਾਰ ਹੀ ਬਣਾਵਾਂਗੇ। ਅੱਜ ਹੈਗੀ ਆ ਅਠਾਈ ਜਨਵਰੀ।
ਲਓ ਜੀ, ਜਿਹੜਾ ਪਹਿਲਾਂ ਪੱਲਾ ਕਟਿੰਗ ਕੀਤਾ ਸੀ ਉਹਨੂੰ ਆਪਾਂ ਇਹਦੇ ਉੱਪਰ ਰੱਖ ਲਾਂਗੇ। ਨੀਚੇ ਵਾਲੇ ਪੱਲੇ ਨੂੰ ਆਪਾਂ ਪ੍ਰੈਸ ਕਰ ਲਿੱਤਾ। ਇਹ ਵਾਲੇ ਕੱਪੜੇ ਨੂੰ ਨਾ ਪ੍ਰੈਸ ਖਿੱਚਦੀ ਆਪਦੇ ਕੰਨੀ ਨੂੰ, ਤਾਂ ਕਰਕੇ ਮੈਂ ਇਹਨੂੰ ਥੋੜ੍ਹੇ ਘੱਟ ਗਰਮ ਕਰਕੇ ਪ੍ਰੈਸ ਬਸ ਆਪਾਂ ਇਹਦੇ ਮੋਟੇ ਮੋਟੇ ਜਿਹੇ ਵਾਲ ਹੀ ਕੱਢੇ ਆ, ਕਿਉਂਕਿ ਆਪਾਂ ਇਹਨੂੰ ਪੂਰੀ ਤਰ੍ਹਾਂ ਗਰਮ ਕਰਕੇ ਪ੍ਰੈਸ ਨੂੰ ਵਾਲ ਨਹੀਂ ਕੱਢੇ। ਤੁਹਾਨੂੰ ਸਿਲਵਟਾਂ ਦਿਖ ਰਹੀਆਂ ਹੋਣਗੀਆਂ। ਆਵੇ ਇਹਨੂੰ ਨਾ ਪ੍ਰੈਸ ਜਦੋਂ ਹੀ ਆਪਾਂ ਇਹਦੇ ਉੱਤੇ ਪ੍ਰੈਸ ਧਰਦੇ ਆ ਨਾ, ਪ੍ਰੈਸ ਇਹਨੂੰ ਹਲਕਾ ਹਲਕਾ ਨਾ ਖਿੱਚਦੀ ਆ। ਹਾਫ ਜੀ ਮਸਲੀਨ ਦਾ ਕੱਪੜਾ ਹੈ ਇਹ। ਲਓ ਜੀ, ਐਕਸਟਰਾ ਕੱਪੜਾ ਆਪਾਂ ਨੀਚੇ ਤੋਂ ਕਟਿੰਗ ਕਰ ਦਿੱਤਾ ਤੇ ਉੱਪਰ ਪੱਲੇ ਦੇ ਪੱਲਾ ਰੱਖ ਕੇ ਆਪਾਂ ਦੋਨੋਂ ਪੱਲੇ ਕਟਿੰਗ ਕਰ ਲਏ ਇਸ ਤਰ੍ਹਾਂ। ਲਓ ਜੀ, ਸਲਵਾਰ ਹੋ ਗਈ ਆਪਣੀ ਕਟਿੰਗ ਤੇ ਹੁਣ ਆਪਾਂ ਇਹਦੀ ਬੈਲਟ ਕਟਿੰਗ ਕਰਾਂਗੇ। ਲਓ ਜੀ, ਚੌਂਤੀ ਇੰਚ ਤਿਆਰ। ਤੇ ਇੱਥੋਂ ਆਪਾਂ ਜਿਹੜੀ ਇਹਦੀ ਪਿਛਲੀ ਸਿਉਣ ਨਾ ਚੱਕਣ ਦਾ ਕਾਰਨ ਆ, ਉਹ ਸਾਰਾ ਇੱਥੇ ਹੀ ਆ। ਆਪਾਂ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਕਾਟ ਪਾਉਣੀ ਆ। ਇਸ ਤਰ੍ਹਾਂ ਡੇਢ ਇੰਚ ਥੱਲੇ ਨੂੰ ਡਾਊਨ ਕਰਕੇ ਤੇ ਐਸਟੀਮੇਟ ਆਪਾਂ ਇਹਨੂੰ ਬਸ ਸੱਤ ਅੱਠ ਇੰਚ ਇਸ ਤਰ੍ਹਾਂ ਸੱਤ ਕੁ ਇੰਚ ਤੱਕ ਕਾਟ ਪਾਉਣੀ ਆ ਬਸ ਇੱਥੋਂ ਤੱਕ। ਤੇ ਇਹਨੂੰ ਆਪਾਂ ਅੱਗੇ ਤੋਂ ਡਾਊਨ ਕਰ ਦਿਆਂਗੇ ਇਸ ਤਰ੍ਹਾਂ। ਠੀਕ ਹੈ ਜੀ। ਇਹ ਵਾਲੀ ਆਪਾਂ ਇਹਦੀ ਬੈਲਟ ਕਟਿੰਗ ਕਰ ਰੱਖੀ ਆ। Okay, bye.